ਸਿੱਖਾਂ ਦੀ ਆਵਾਜ਼ Satluj TV ਤੇ ਤੁਹਾਡਾ ਸਾਰਿਆਂ ਦਾ ਮੈਂ Surinder Singh ਸਵਾਗਤ ਕਰਦਾ ਸਾਰਿਆਂ ਨੂੰ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਪ੍ਰੋਗਰਾਮ Talking Punjab ਤੁਸੀਂ Amazon Fire TV, Apple ਅਤੇ Roku TV ਤੇ ਨਾਲ ਨਾਲ ਦੇਖ ਰਹੇ ਹੋ ਤੇ ਇਸ ਦੀ ਲਾਈਵ ਸਟ੍ਰੀਮਿੰਗ ਇਸ ਵੇਲੇ ਤੁਸੀਂ www.satlujtv.com ਤੇ ਵੀ ਦੇਖ ਰਹੇ ਹੋ। ਇਹ ਸਾਡੀ ਵੈਬਸਾਈਟ ਹੈ, ਇੱਕ ਵਾਰੀ ਫੇਰ ਨੋਟ ਕਰ ਲਓ, satlujnetwork.tv। ਤੇ ਸਾਡੇ ਨਾਲ ਸਟੂਡੀਓ 'ਚ ਗੱਲਬਾਤ ਕਰਨ ਲਈ ਫੋਨ ਨੰਬਰ ਹੈ 623 250 2734। ਤੁਸੀਂ ਇਸ ਵੇਲੇ ਸਕਰੀਨ ਤੇ ਵੀ ਦੇਖ ਰਹੇ ਹੋ। ਤੇ ਇੱਕ ਗੱਲ ਮੈਂ ਤੁਹਾਨੂੰ ਸਾਰਿਆਂ ਨੂੰ ਦੱਸ ਦਿਆਂ ਕਿ ਤੁਸੀਂ ਜਿਹੜੀ ਕਾਲ ਕਰਨੀ ਹੈ ਇਸ ਪ੍ਰੋਗਰਾਮ ਦੇ ਵਿੱਚ, ਉਹ ਸਿਰਫ WhatsApp ਕਾਲ ਕਰਨੀ ਹੈ ਤੇ ਇਹ ਲਾਈਵ ਪ੍ਰੋਗਰਾਮ ਦੇ ਵਿੱਚ ਹੀ ਕਰ ਸਕਦੇ ਹੋ, ਜਿਹੜਾ ਕਿ ਅੰਮ੍ਰਿਤਸਰ ਦੇ ਸਮੇਂ ਦੇ ਮੁਤਾਬਕ ਸਵੇਰੇ 6 ਵਜੇ ਹੁੰਦਾ। ਤੇ ਇਸ ਵੇਲੇ ਜਿਹੜਾ ਸਮਾਂ ਉਹ ਅੰਮ੍ਰਿਤਸਰ ਦੇ ਸਮੇਂ ਦੇ ਮੁਤਾਬਕ ਸਵੇਰੇ 6:11 ਹੋਏ ਨੇ ਤੇ ਸਾਡੇ ਲਾਈਵ ਦਾ ਸਮਾਂ ਕੈਲੀਫੋਰਨੀਆ ਦਾ ਇਸ ਵੇਲੇ ਸ਼ਾਮ ਦੇ 5:40 ਮਿੰਟ 41 ਮਿੰਟ ਹੋ ਗਏ ਨੇ ਤੇ ਨਿਊਯਾਰਕ 'ਚ ਰਾਤੀ 8:41 ਮਿੰਟ ਹੋਏ ਨੇ। ਸਿਡਨੀ 'ਚ ਸਵੇਰੇ 10:41 ਮਿੰਟ ਹੋਏ ਨੇ ਤੇ ਯੂਕੇ ਲੰਡਨ 'ਚ ਇਸ ਵੇਲੇ ਸਵੇਰ ਦੇ 1:41 ਮਿੰਟ ਹੋ ਰਹੇ ਨੇ। ਤਰੀਕ ਹੈ 10 ਜੁਲਾਈ ਤੇ ਦਿਨ ਹੈ ਬੁੱਧਵਾਰ। ਤੇ ਅੱਜ ਅਸੀਂ ਗੱਲ ਕਰਾਂਗੇ ਭਾਰਤ, ਰੂਸ ਅਤੇ ਚੀਨ ਦੀ ਜਿਹੜੀ ਨਵੀਂ ਸਫਬੰਦੀ ਹੋਈ ਆ ਸਿੱਖਾਂ ਦੇ ਖਿਲਾਫ, ਉਹਦੇ ਬਾਰੇ। ਤੇ ਕੱਲ੍ਹ ਵੀ ਅਸੀਂ ਪ੍ਰੋਗਰਾਮ ਕੀਤਾ ਸੀ ਜਿਹੜਾ, ਉਸ ਦੇ ਬਾਰੇ ਬਹੁਤ ਸਾਰੀਆਂ ਮੈਨੂੰ ਨਿੱਜੀ ਤੌਰ ਦੇ ਉੱਤੇ ਕਾਲਸ ਆਈਆਂ ਬਾਅਦ ਦੇ ਵਿੱਚ ਤੇ ਬਹੁਤ ਕੁਝ ਹੋਰ, ਉਹਦੇ ਬਾਰੇ ਵੀ ਅੱਜ ਅਸੀਂ ਥੋੜ੍ਹੀ ਜਿਹੀ ਗੱਲਬਾਤ ਕਰਾਂਗੇ ਇਸ ਪ੍ਰੋਗਰਾਮ ਦੇ ਅੰਤ ਦੇ ਵਿੱਚ। ਪਰ ਸਭ ਤੋਂ ਪਹਿਲਾਂ ਸ਼ੁਰੂ ਕਰਦੇ ਹਾਂ ਕਿ ਨਵੀਂ ਸਫਬੰਦੀ ਕੀ ਹੋਈ ਹੈ ਤੇ ਇਸ ਦਾ ਸਿੱਖਾਂ ਤੇ, ਖਾਲਿਸਤਾਨ ਤੇ ਪੰਜਾਬ ਦੀ ਆਜ਼ਾਦੀ ਦੇ ਉੱਤੇ ਕੀ ਅਸਰ ਪੈਣ ਵਾਲਾ। ਨਰਿੰਦਰ ਮੋਦੀ ਦੀ 8 ਜੁਲਾਈ ਸੋਮਵਾਰ ਨੂੰ ਮਾਸਕੋ ਫੇਰੀ ਭਾਰਤ ਅਤੇ ਰੂਸ ਦੇ ਦੋਵਾਂ ਲੀਡਰਾਂ ਦੇ ਦਰਮਿਆਨ ਹਰ ਸਾਲ ਸਿਖਰ ਸੰਮੇਲਨ ਤੇ ਇਕੱਠੇ ਜੁੜਨ ਦੀ ਦੋਵਾਂ ਮੁਲਕਾਂ ਦੀ ਪੁਰਾਣੀ ਪਰੰਪਰਾ ਦੀ ਇੱਕ ਪੁਸ਼ਟੀ ਹੈ, ਉਸ ਨੂੰ ਅੱਗੇ ਤੋਰਦੀ ਹੈ। ਇਹ ਕੋਈ ਨਵੀਂ ਗੱਲ ਨਹੀਂ ਕਿ ਉਹ ਪਹਿਲੀ ਵਾਰ ਇਸ ਤਰ੍ਹਾਂ ਮਿਲੇ ਨੇ। ਮੋਦੀ ਨੇ ਆਪਣੇ ਤੀਜੇ ਕਾਰਜਕਾਲ ਦੇ ਵਿੱਚ ਦੁਵੱਲੇ ਦੌਰੇ ਲਈ ਰੂਸ ਦੀ ਆਪਣੀ ਪਹਿਲੀ ਪਸੰਦ ਦੇ ਨਾਲ, ਭਾਵ ਰੂਸ ਦੀ ਝੋਲੀ ਦੇ ਵਿੱਚ ਪੈਣ ਦੀ ਇੱਕ ਪਰੰਪਰਾ ਨੂੰ ਵੀ ਬਰਕਰਾਰ ਰੱਖਿਆ। ਇੱਕ 2 ਸਾਲ ਪਹਿਲਾਂ ਜਾਂ ਭਾਈ ਨਿੱਜਰ ਦੀ ਸ਼ਹਾਦਤ ਦੇ ਪਹਿਲਾਂ ਇੰਝ ਨਹੀਂ ਸੀ। ਉਸ ਵੇਲੇ ਜਿਹੜੀਆਂ ਮੁਲਾਕਾਤਾਂ ਹੁੰਦੀਆਂ ਸੀ ਭਾਈ ਨਿੱਜਰ ਦੀ ਸ਼ਹਾਦਤ ਤੋਂ ਪਹਿਲਾਂ ਦੀਆਂ, ਉਹ ਬਿਲਕੁਲ ਵੱਖਰੀਆਂ ਸਨ ਹੁਣ ਤੋਂ। ਤੇ ਭਾਰਤ ਦੀ ਫੋਟੋ ਦੇ ਰੰਗ ਬਿਲਕੁਲ ਬਦਲੇ ਬਦਲੇ ਹੋਏ ਨੇ। ਜੇ ਇਹਨਾਂ ਰੰਗਾਂ ਦੇ ਬਦਲਣ ਦੀ ਥਾਹ ਪਾਉਣ ਦੀ ਕੋਸ਼ਿਸ਼ ਕਰੀਏ ਤਾਂ ਅਸੀਂ ਦੇਖਦੇ ਹਾਂ ਕਿ ਭਾਰਤੀ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਆਪਣੇ ਪਹਿਲੇ 5 ਸਾਲਾਂ ਅਤੇ ਫਿਰ ਦੂਜੇ 5 ਸਾਲਾਂ ਦੇ ਕਾਰਜਕਾਲ ਦੇ ਵਿੱਚ ਭਾਰਤ ਨੂੰ ਆਪਣੇ ਆਪ ਦੇ ਤੌਰ ਤੇ ਇੱਕ ਵਿਸ਼ਵ ਵਿਆਪੀ ਤਾਕਤ ਸਾਬਤ ਕਰਨ ਜਾਂ ਦੁਨੀਆ ਨੂੰ ਇਹ ਗੱਲ ਮਨਵਾਉਣ ਲਈ ਆਪਣੇ ਸਿਰਫ ਉਹਨਾਂ ਗੁਆਂਢੀ ਦੇਸ਼ਾਂ ਦੀ ਯਾਤਰਾ ਕਰਦਾ ਸੀ ਜਿਹੜੇ ਭਾਰਤ ਅਤੇ ਪੱਛਮੀ ਮੁਲਕਾਂ ਦੇ ਗਰੁੱਪ ਦੀ ਹਮਾਇਤ ਕਰਦੇ ਸਨ। ਇਹਨਾਂ 'ਚ ਯੂਰਪ ਅਤੇ ਮਿਡਲ ਈਸਟ ਦੇ ਮੁਲਕ ਵੀ ਸ਼ਾਮਲ ਨੇ। ਪਰ ਇਸ ਸਭ ਦੇ ਅੰਦਰ ਰੂਸ ਨਾਲ ਭਾਰਤ ਦਾ ਲਗਾਤਾਰ ਵਪਾਰਕ ਸੰਬੰਧ ਵੀ ਚੱਲਦਾ ਰਿਹਾ। ਮਤਲਬ ਭਾਰਤ ਨੂੰ ਇਹ ਪਤਾ ਸੀ ਕਿ ਰੂਸ ਨਾਲ ਉਸ ਦਾ ਵਪਾਰ ਅਮਰੀਕਾ ਵੱਲੋਂ ਸੰਯੁਕਤ ਰਾਸ਼ਟਰ ਦੇ ਰਾਹੀਂ ਪੂਰੀ ਦੁਨੀਆ ਤੇ ਲਾਈਆਂ ਉਹਨਾਂ ਪਾਬੰਦੀਆਂ ਦੀ ਉਲੰਘਣਾ ਕਰ ਰਿਹਾ ਹੈ ਜਿਨ੍ਹਾਂ ਨੂੰ ਅਮਰੀਕਾ ਅਤੇ ਪੱਛਮੀ ਮੁਲਕ ਕਦੇ ਵੀ ਬਰਦਾਸ਼ਤ ਨਹੀਂ ਕਰਨਗੇ। ਪਰ ਭਾਰਤ ਰੂਸ ਦਰਮਿਆਨ ਇਹ ਸਭ ਕੁਝ ਦਾ ਵਪਾਰ ਆਦਾਨ ਪ੍ਰਦਾਨ ਚੱਲਦਾ ਰਿਹਾ। ਹਾਲਾਤ ਅਜਿਹੇ ਸਨ ਕਿ ਭਾਰਤ ਵੱਲੋਂ ਇਹ ਉਲੰਘਣਾ ਕੀਤੇ ਜਾਣ ਦੇ ਮੱਦੇਨਜ਼ਰ ਫੌਰੀ ਤੌਰ ਤੇ ਅਮਰੀਕਾ ਕੋਈ ਕਾਰਵਾਈ ਨਹੀਂ ਕਰ ਸਕਿਆ। ਪਰ ਇਹ ਗੱਲ ਨਹੀਂ ਕਿ ਅਮਰੀਕਾ ਭਾਰਤ ਦੇ ਖਿਲਾਫ ਕੋਈ ਕਾਰਵਾਈ ਕਰਨ ਤੋਂ ਬਿਲਕੁਲ ਬੇਵੱਸ ਸੀ ਜਾਂ ਉਹ ਕੋਈ ਕਾਰਵਾਈ ਨਹੀਂ ਸੀ ਕਰ ਸਕਦਾ। ਸੰਯੁਕਤ ਰਾਸ਼ਟਰ ਵੀ ਅਤੇ ਅਮਰੀਕਾ ਆਪਣੇ ਤੌਰ ਤੇ ਵੀ ਭਾਰਤ ਦੇ ਖਿਲਾਫ ਸਿੱਧੀਆਂ ਪਾਬੰਦੀਆਂ ਲਾ ਸਕਦੇ ਸਨ, ਲਾ ਸਕਦਾ ਸੀ ਤੇ ਇਹਦੇ 'ਚ ਕੋਈ ਦੋ ਰਾਵਾਂ ਨਹੀਂ ਨੇ, ਕਿਸੇ ਵੇਲੇ ਵੀ ਪਾਬੰਦੀਆਂ ਲਾਈਆਂ ਜਾ ਸਕਦੀਆਂ ਨੇ। ਪਰ ਏਸ਼ੀਆ ਅਤੇ ਮਿਡਲ ਈਸਟ 'ਚ ਚੀਨ ਦੀ ਵੱਧਦੀ ਤਾਕਤ ਦੀ ਵਜ੍ਹਾ ਤੋਂ ਅਮਰੀਕਾ ਕੋਲ ਕਮਜ਼ੋਰ ਹੋ ਚੁੱਕੇ ਪਾਕਿਸਤਾਨ ਦੀ ਥਾਂ ਤੇ ਇੱਕੋ ਇੱਕ ਚੋਣ ਭਾਰਤ ਹੀ ਬਚਦਾ ਸੀ। ਇਸ ਲਈ ਭਾਰਤ ਲੰਮਾ ਸਮਾਂ ਕੌਮਾਂਤਰੀ ਪਾਬੰਦੀਆਂ ਤੋਂ ਬਚਿਆ ਰਿਹਾ ਅਤੇ ਰੂਸ ਤੋਂ ਸਸਤੇ ਭਾਅ ਤੇਲ ਲੈ ਕੇ ਯੂਰਪੀ ਅਤੇ ਹੋਰਨਾਂ ਮੁਲਕਾਂ ਨੂੰ ਮਹਿੰਗੇ ਭਾਅ ਵੇਚ ਕੇ ਮੁਨਾਫਾ ਵੀ ਖੱਟਦਾ ਰਿਹਾ ਅਤੇ ਰੂਸ ਨੂੰ ਯੂਕਰੇਨ ਦੀ ਜੰਗ ਦੇ ਮੁਹਾਜ਼ ਤੇ ਤਕੜਾ ਵੀ ਕਰਦਾ ਰਿਹਾ। ਸੋ ਇਹ ਭਾਰਤ ਦੀ ਚਾਲ ਕਹੀ ਜਾ ਸਕਦੀ ਹੈ, ਭਾਰਤ ਦੀ ਕੂਟਨੀਤੀ ਕਹੀ ਜਾ ਸਕਦੀ ਹੈ, ਜਾਂ ਜਿਹੜੀ ਬ੍ਰਾਹਮਣੀਕਲ ਸਿਸਟਮ ਦੀ ਇੱਕ ਆਦਤ ਹੈ ਜਾਂ ਉਸ ਦਾ ਸੁਭਾਅ, ਅਸੀਂ ਇੱਥੇ ਉਸ ਦਾ ਮੁਜ਼ਾਹਰਾ ਦੇਖ ਸਕਦੇ ਹਾਂ ਭਾਰਤ ਦੀਆਂ ਇਹਨਾਂ ਹਰਕਤਾਂ ਤੋਂ। ਸੋ ਇਸ ਤਰ੍ਹਾਂ ਅਮਰੀਕਾ ਨੂੰ ਭਾਰਤੀ ਦੋ ਮੂੰਹੇ ਸੱਪ ਦੀ ਕਿਸਮ ਬਾਰੇ ਉਸ ਦੇ ਪਿਛਲੇ 70 ਸਾਲਾਂ ਦੇ ਇਤਿਹਾਸਕ ਪਿਛੋਕੜ ਤੋਂ ਅੰਦਾਜ਼ਾ ਸੀ। ਇਸ ਤੋਂ ਇਹ ਗੱਲ ਵੀ ਸਪਸ਼ਟ ਹੁੰਦੀ ਹੈ ਕਿ ਜੇ ਭਾਰਤ ਆਪਣੇ ਹਿੱਤਾਂ ਲਈ ਕੌਮਾਂਤਰੀ ਫਰੰਟ ਤੇ ਅਮਰੀਕਾ ਜਿਹੇ ਮੁਲਕ ਨੂੰ ਧੋਖਾ ਦੇ ਸਕਦਾ, ਤਾਂ ਪੰਜਾਬ ਦੀ ਆਜ਼ਾਦੀ ਲਈ ਵੱਖ-ਵੱਖ ਗਰੁੱਪਾਂ 'ਚ, ਵੱਖ-ਵੱਖ ਧੜਿਆਂ 'ਚ ਵੱਖੋ ਵੱਖਰੇ ਤਰੀਕੇ ਨਾਲ ਲੜ ਰਹੇ ਸਿੱਖਾਂ ਨੂੰ ਚਿੱਤ ਕਰਨਾ ਉਸ ਦੀ ਆਪਣੀ ਅਤੇ ਰੂਸੀ ਮਸ਼ੀਨਰੀ ਲਈ ਕਿੰਨਾ ਕੁ ਔਖਾ ਹੋਵੇਗਾ, ਇੱਥੋਂ ਅਸੀਂ ਅੰਦਾਜ਼ਾ ਲਾ ਸਕਦੇ ਹਾਂ। ਉਂਝ ਗੁਰੂ ਦੇ ਓਟ ਆਸਰੇ ਨਾਲ ਲੜਨ ਵਾਲੇ ਲੋਕ ਛੋਟੀਆਂ-ਮੋਟੀਆਂ ਉੱਪਰ ਥੱਲੇ ਹੋਣ ਵਾਲੀਆਂ ਘਟਨਾਵਾਂ ਨੂੰ ਗੌਲਦੇ ਨਹੀਂ, ਕਿ ਅਸੀਂ ਇਹ ਵੀ ਨਹੀਂ ਗੌਲਦੇ ਕਿ ਭਾਰਤ ਕਿੰਨਾ ਤਕੜਾ ਜਾਂ ਕਿੰਨਾ ਕਮਜ਼ੋਰ ਹੈ ਜਾਂ ਕਿੰਨੀ ਉਸ ਦੇ ਕੋਲ ਤਾਕਤ ਹੈ ਜਾਂ ਕਿੰਨੀ ਤਾਕਤ ਨਹੀਂ ਹੈ ਜਾਂ ਕਿਹੜੇ ਕਿਹੜੀਆਂ ਵਿਸ਼ਵ ਤਾਕਤਾਂ ਦੇ ਨਾਲ ਉਹ ਮਿਲ ਕੇ ਕੰਮ ਕਰ ਰਿਹਾ। ਅਸੀਂ ਇਹ ਬਿਲਕੁਲ ਵਿਚਾਰਦੇ ਨਹੀਂ, ਅਸੀਂ ਗੁਰੂ ਦੇ ਓਟ ਆਸਰੇ ਨਾਲ ਚੱਲੇ ਹੋਏ ਹਾਂ।
ਪਰ ਬਿਲਕੁਲ ਅਜਿਹਾ ਵੀ ਨਹੀਂ ਹੈ। ਅੱਜ ਪੜ੍ਹਿਆ ਲਿਖਿਆ ਕੈਨੇਡਾ, ਅਮਰੀਕਾ ਰਹਿੰਦਾ ਸਿੱਖ ਭਾਰਤ ਦੀਆਂ ਲੂੰਬੜ ਚਾਲਾਂ ਨੂੰ ਸਿਰਫ ਸਮਝਣ ਦੇ ਹੀ ਸਮਰੱਥ ਨਹੀਂ ਹੋਇਆ, ਬਲਕਿ ਉਸ ਦੀਆਂ ਚਾਲਾਂ ਦਾ ਤੋੜ ਲੱਭਣ ਲੱਗ ਪਿਆ। ਹੁਣ ਇੱਕ ਪਾਸੇ ਜਿੱਥੇ ਭਾਰਤ ਸਾਫਟ ਟਾਰਗੇਟ ਪਾਲਿਸੀ ਦੇ ਅਧੀਨ ਮਜਬੂਰੀਆਂ 'ਚ ਜਿਉਂ ਰਹੇ ਪੰਜਾਬ ਦੇ ਸਿੱਖਾਂ ਨੂੰ ਆਪਣੇ ਦਬਾਅ ਹੇਠ ਲੈਂਦਾ, ਉੱਥੇ ਦੂਜੇ ਪਾਸੇ ਉਸ ਨੂੰ ਅਮਰੀਕਾ ਅਤੇ ਕੈਨੇਡਾ ਜਾਂ ਦੂਜੇ ਮੁਲਕਾਂ 'ਚ ਵਸਦੇ ਸਿੱਖਾਂ ਦਾ ਪ੍ਰਚੰਡ ਵਿਰੋਧ ਵੀ ਪੈ ਨਿਕਲਦਾ। ਕਹਿਣ ਦਾ ਮਤਲਬ ਇਹ ਹੈ ਕਿ ਪੰਜਾਬ ਦੇ ਸਿੱਖ ਵੀ ਭਾਵੇਂ ਮਜਬੂਰੀ ਕਾਰਨ ਹੀ ਸਹੀ, ਪਰ ਮਹਿਜ਼ ਕੁਝ ਸਮੇਂ ਲਈ ਹੀ ਭਾਰਤ ਦੇ ਸਰੀਰਕ ਅਤੇ ਮਾਨਸਿਕ ਜ਼ੁਲਮ ਨੂੰ ਸਹਿਣ ਕਰ ਰਹੇ ਨੇ। ਪੰਜਾਬ 'ਚ ਵਸਦੇ ਸਿੱਖਾਂ ਵੱਲੋਂ ਆਪਣੇ ਆਪ ਨਾਲ ਕੀਤਾ ਗਿਆ ਇਹ ਇੱਕ ਮਾਨਸਿਕ ਸਮਝੌਤਾ। ਇਹ ਹੁਣ ਇਹਨੂੰ ਸਮਝਣ ਦੀ ਲੋੜ ਹੈ ਕਿ ਇਹ ਪੰਜਾਬ ਦੇ ਸਿੱਖਾਂ ਵੱਲੋਂ ਆਪਣੇ ਆਪ ਨਾਲ ਕੀਤਾ ਗਿਆ ਇੱਕ ਮਾਨਸਿਕ ਸਮਝੌਤਾ, ਇਹ ਕਦੇ ਵੀ ਟੁੱਟ ਸਕਦਾ, ਸਿੱਖ ਕਦੇ ਵੀ ਤੋੜ ਸਕਦੇ ਨੇ ਆਪਣੇ ਆਪ ਨਾਲ ਕੀਤਾ ਹੋਇਆ ਸਮਝੌਤਾ ਕਿ ਅਸੀਂ ਇੰਨਾ ਕੁ ਚਿਰ ਉਦੋਂ ਕੁ ਤੱਕ ਇੱਕ ਲਿਮਟ, ਇੱਕ ਸਰਹੱਦ, ਇੱਕ ਹੱਦ ਹੈ ਉਹਨਾਂ ਦੀ ਕਿ ਇੱਥੋਂ ਕੁ ਤੱਕ ਅਸੀਂ ਚੱਲ ਸਕਦੇ ਹਾਂ ਭਾਰਤ ਨਾਲ, ਪਰ ਪੱਕੇ ਤੌਰ ਤੇ ਨਹੀਂ। ਤੇ ਉਹ ਸਿੱਖ ਨੇ ਜਿਹੜੇ ਉਹ ਚੰਗਿਆੜੀਆਂ ਨੇ ਤੇ ਕਿਸੇ ਵੀ ਵੇਲੇ ਦਿੱਲੀ ਨੂੰ ਸਾੜ ਕੇ ਸੁਆਹ ਕਰਨ ਦੀ ਸਮਰੱਥਾ ਵੀ ਰੱਖਦੇ ਨੇ। ਇਹ ਜਿਹੜੀ ਗੱਲ ਮੈਂ ਤੁਹਾਨੂੰ ਕਹਿ ਰਿਹਾ ਕਿ ਸਾੜਨ ਦੀ ਸਮਰੱਥਾ ਰੱਖਦੇ ਨੇ, ਸਾੜ ਕੇ ਸੁਆਹ ਕਰਨ ਦੀ ਸਮਰੱਥਾ ਰੱਖਦੇ ਨੇ, ਇਹ ਕੋਈ ਮਨ ਘੜਤ ਜਾਂ ਆਪਣੇ ਆਪ ਦੀ ਪਿੱਠ ਥਾਪੜਨ ਵਾਲੀ ਗੱਲ ਨਹੀਂ ਹੈ। ਜੇ ਮੋਦੀ ਅੱਜ ਪੁਤਿਨ ਦੇ ਗੋਡਿਆਂ ਥੱਲੇ ਬੈਠਾ ਤਾਂ ਉਹ ਸਾਡੀ ਐਸੇ ਸਮਰੱਥਾ ਦੀ ਵਜ੍ਹਾ ਕਾਰਨ ਬੈਠਾ। ਤੇ ਹੁਣ ਆਪਾਂ ਮੋਦੀ ਅਤੇ ਪੁਤਿਨ ਦੀ ਮੀਟਿੰਗ ਨੂੰ ਵੇਰਵੇ ਨਾਲ ਵਿਚਾਰਾਂਗੇ, ਉਹਦੇ ਤੇ ਗੱਲ ਕਰਦੇ ਹਾਂ। 2018-2019 ਤੱਕ ਭਾਰਤ ਅਤੇ ਅਮਰੀਕਾ ਦੀ ਕੌਮਾਂਤਰੀ ਅਤੇ ਵਪਾਰ ਦੇ ਕਈ ਸਾਂਝੇ ਮਾਮਲਿਆਂ ਤੇ ਗੂੜ੍ਹੀ ਸਾਂਝ ਬਣੀ ਹੋਈ ਸੀ। ਇਸ ਸਾਂਝ ਦੇ ਦੌਰਾਨ ਅਮਰੀਕਾ ਅਤੇ ਕੈਨੇਡਾ 'ਚ ਖਾਲਿਸਤਾਨ ਦੀ ਉੱਠ ਰਹੀ ਆਵਾਜ਼ ਅਤੇ ਸਰਗਰਮੀ ਵੀ ਲਗਾਤਾਰ ਵੱਧਦੀ ਗਈ। ਸਿੱਖਾਂ ਦੀ ਆਜ਼ਾਦੀ ਦੀਆਂ ਅਜਿਹੀਆਂ ਸਰਗਰਮੀਆਂ ਨੂੰ ਰੋਕਣ ਲਈ ਭਾਰਤ ਨੇ ਦੋਵਾਂ ਮੁਲਕਾਂ ਦੇ ਲੀਡਰਾਂ ਕੋਲ ਕਈ ਵਾਰ ਸ਼ਿਕਾਇਤ ਵੀ ਕੀਤੀ, ਕਿਉਂਕਿ ਆਜ਼ਾਦੀ ਨਾਲ ਸੰਬੰਧਿਤ ਸਿੱਖਾਂ ਦੀਆਂ ਅਜਿਹੀਆਂ ਸਰਗਰਮੀਆਂ ਬਿਲਕੁਲ ਅਮਨਮਈ ਅਤੇ ਇਹਨਾਂ ਮੁਲਕਾਂ ਦੇ ਕਾਨੂੰਨੀ ਦਾਇਰੇ ਦੇ ਅਧੀਨ ਆਉਂਦੀਆਂ ਸਨ। ਉਸ ਕਾਨੂੰਨੀ ਦਾਇਰੇ ਦੇ ਅਧੀਨ ਰਹਿ ਕੇ ਉਹ ਮੁਜ਼ਾਹਰੇ ਕਰਦੇ ਰਹੇ, ਜਿੱਥੇ ਕਿਤੇ ਭਾਵੇਂ ਖਾਲਿਸਤਾਨ ਦੇ ਝੰਡੇ ਲੈ ਕੇ ਜਾਂ ਭਾਰਤ ਦੀਆਂ ਅੰਬੈਸੀਆਂ ਦੇ ਸਾਹਮਣੇ ਪ੍ਰਦਰਸ਼ਨ ਕਰਦੇ ਰਹੇ। ਇਹ ਅਮਰੀਕਾ ਤੇ ਕੈਨੇਡਾ ਦੀਆਂ ਜਿਹੜੀਆਂ ਕਾਨੂੰਨੀ ਅਸੀਂ ਕਹਿ ਸਕਦੇ ਹਾਂ ਕਿ ਮੱਦਾਂ ਉਹਨਾਂ ਦੇ ਅਧੀਨ ਕੀਤੀਆਂ ਗਈਆਂ ਸਨ, ਬਲਕਿ ਇਹ ਆਪਣੇ ਆਪ 'ਚ ਮਨੁੱਖੀ ਅਧਿਕਾਰਾਂ ਦੇ ਹੁੰਦੇ ਘਾਣ ਦੇ ਵਿਰੋਧ 'ਚ ਹੁੰਦੀਆਂ ਸਨ।
ਇਸ ਲਈ ਅਮਰੀਕਾ ਅਤੇ ਕੈਨੇਡਾ ਨੇ ਸਿੱਖ ਸਰਗਰਮੀਆਂ ਨੂੰ ਰੋਕਣ ਤੋਂ ਖੁੱਲ੍ਹਾ ਜਵਾਬ ਦੇ ਦਿੱਤਾ। ਸਿੱਖਾਂ ਦੀਆਂ ਇਹਨਾਂ ਸਰਗਰਮੀਆਂ ਦੇ ਨਾਲ ਹੀ ਰੈਫਰੈਂਡਮ ਦੀ ਮੁਹਿੰਮ ਨੇ ਭਾਰਤ ਨੂੰ ਕੌਮਾਂਤਰੀ ਫਰੰਟ ਤੇ ਹੋਰ ਵੱਡੀ ਚੁਣੌਤੀ ਪੇਸ਼ ਕਰ ਦਿੱਤੀ। ਸੋ ਸਿੱਖਾਂ ਦੀ ਆਜ਼ਾਦੀ ਦੀ ਲਹਿਰ ਨੇ ਪਹਿਲਾਂ ਭਾਰਤ ਅਤੇ ਫਿਰ ਕੁੱਲ ਦੁਨੀਆ ਦੇ ਲੋਕਾਂ ਨੂੰ ਸਿੱਖਾਂ ਦੇ ਮਸਲਿਆਂ ਨੂੰ ਵਿਚਾਰਨ ਲਈ ਆਪਣਾ ਵਕਤ ਕੱਢਣ ਲਾ ਦਿੱਤਾ। ਲੋਕਾਂ ਨੂੰ ਅਮਰੀਕਾ ਅਤੇ ਕੈਨੇਡਾ 'ਚ ਬਣ ਰਹੀ ਸਿੱਖ ਲਹਿਰ ਦੇ ਬਾਅਦ ਪਤਾ ਲੱਗਣਾ ਸ਼ੁਰੂ ਹੋਇਆ ਕਿ ਸਿੱਖਾਂ ਨੂੰ ਕਿਹੜੀਆਂ-ਕਿਹੜੀਆਂ ਸਮੱਸਿਆਵਾਂ ਦਾ ਸਾਹਮਣਾ ਕਰਨਾ ਪੈ ਰਿਹਾ ਅਤੇ ਸਿੱਖ ਭਾਰਤ ਵਿੱਚ ਗੁਲਾਮ ਕਿਵੇਂ ਅਤੇ ਕਿਉਂ ਨੇ। ਭਾਰਤ ਵੱਲੋਂ 1947 ਦੇ ਬਾਅਦ ਸਿੱਖਾਂ ਨੂੰ ਦਬਾਉਣ ਲਈ ਲਗਾਤਾਰ ਕੀਤੇ ਜਾ ਰਹੇ ਯਤਨ ਅਤੇ ਖਰਚੇ ਜਾ ਰਹੇ ਕਰੋੜਾਂ ਡਾਲਰਾਂ ਦੀ ਮਾਇਆ ਮਿੱਟੀ ਹੋ ਗਈ। ਇਹ ਅਜੀਤ ਡੋਵਾਲ, ਸਾਮੰਤ ਗੋਇਲ ਵਰਗੇ ਜਿਹੜੇ ਰਾਅ ਦੇ ਅਫਸਰ ਅਤੇ ਮੋਹਨ ਭਾਗਵਤ ਦੀ ਜਿਹੜੀ ਨਾਗਪੁਰੀ ਟੀਮ ਨੂੰ ਇਸ ਦਾ ਡੂੰਘਾ ਸਦਮਾ ਸਹਾਰਨਾ ਵੀ ਔਖਾ ਹੋ ਗਿਆ ਅਤੇ ਉਹਨਾਂ ਨੂੰ ਜਾਪਿਆ ਕਿ ਜੇ ਸਿੱਖ ਬਗੈਰ ਜਥੇਬੰਦ ਹੋਏ, ਇਹਨੂੰ ਮੈਂ ਅੰਡਰਲਾਈਨ ਕਰ ਰਿਹਾ ਗੱਲ ਨੂੰ, ਬਗੈਰ ਜਥੇਬੰਦ ਹੋਏ। ਅਸੀਂ ਦੇਖਦੇ ਹਾਂ ਨਾ ਛੋਟੇ ਛੋਟੇ ਗਰੁੱਪ ਇੱਕ ਦੂਜੇ ਦੀਆਂ ਲੱਤਾਂ ਵੀ ਖਿੱਚੀ ਜਾਂਦੇ ਨੇ, ਵਿੱਚ ਵਿੱਚ ਮਤਲਬ ਥੋੜ੍ਹੀ ਥੋੜ੍ਹੀ ਗੱਲ ਵੀ ਕਰੀ ਜਾਂਦੇ ਨੇ। ਸੋ ਉਹਨਾਂ ਨੂੰ ਲੱਗਿਆ ਕਿ ਜੇ ਬਗੈਰ ਜਥੇਬੰਦ ਹੋਏ ਸਿੱਖ ਅਤੇ ਵੱਖ-ਵੱਖ ਧੜਿਆਂ 'ਚ ਵੰਡੇ ਹੋਏ ਸਿੱਖ ਵੀ ਉਹਨਾਂ ਦੀ ਮੁੱਠੀ 'ਚ ਨਹੀਂ ਆ ਰਹੇ, ਫਿਰ ਉਹ ਜਥੇਬੰਦ ਹੋ ਕੇ ਭਾਰਤ ਦਾ ਕੀ ਹਾਲ ਕਰਨਗੇ। ਸੋ ਇਸ ਲਈ ਕੌਮਾਂਤਰੀ ਪੱਧਰ ਤੇ ਖਾਲਿਸਤਾਨ ਦੀ ਕਾਇਮੀ ਲਈ ਸਰਗਰਮ ਸਿੱਖ ਲੀਡਰਾਂ ਨੂੰ ਖੁਫੀਆ ਆਪਰੇਸ਼ਨਾਂ ਕਰਕੇ ਕਤਲ ਕਰਨ ਦਾ ਪਲਾਨ ਬਣਾਇਆ ਗਿਆ। ਸਾਮੰਤ ਗੋਇਲ, ਅਜੀਤ ਡੋਵਾਲ ਅਤੇ ਵਿਦੇਸ਼ ਵਿਭਾਗ ਨੇ ਮੋਦੀ ਨਾਲ ਇਸ ਖੁਫੀਆ ਕਤਲੋ ਗਾਰਤ ਨੂੰ ਅੰਜਾਮ ਦੇਣ ਵਾਸਤੇ ਫਾਈਨਲ ਮੀਟਿੰਗ ਕਰਨ ਦੇ ਬਾਅਦ ਸਿਰਫ ਕੁਝ ਦਿਨਾਂ ਦੇ ਅੰਦਰ-ਅੰਦਰ ਭਾਈ ਪਰਮਜੀਤ ਸਿੰਘ ਪੰਜਵੜ ਨੂੰ ਪਾਕਿਸਤਾਨ 'ਚ, ਭਾਈ ਅਵਤਾਰ ਸਿੰਘ ਖੰਡਾ ਨੂੰ ਇੰਗਲੈਂਡ 'ਚ ਅਤੇ ਭਾਈ ਹਰਦੀਪ ਸਿੰਘ ਨਿੱਝਰ ਨੂੰ ਕੈਨੇਡਾ 'ਚ ਕਤਲ ਕਰ ਦਿੱਤਾ। ਇਹਦੇ ਨਾਲ ਹੀ ਇਟਲੀ ਦੇ ਇੱਕ ਗੁਰਦੁਆਰਾ ਸਾਹਿਬ ਦੇ ਪ੍ਰਧਾਨ ਹਰਪਾਲ ਸਿੰਘ ਨੂੰ ਵੀ 12 ਫਰਵਰੀ 2014 ਵਾਲੇ ਦਿਨ ਚਾਕੂ ਮਾਰ ਕੇ ਕਤਲ ਕਰਵਾ ਦਿੱਤਾ। ਜਰਮਨੀ, ਇੰਗਲੈਂਡ ਅਤੇ ਅਮਰੀਕਾ ਵਿੱਚ ਵੀ ਕੁਝ ਹੋਰ ਸਿੱਖ ਲੀਡਰਾਂ ਦੇ ਕਤਲ ਕੀਤੇ ਜਾਣੇ ਸਨ, ਪਰ ਅਮਰੀਕੀ ਜਾਂਚ ਏਜੰਸੀ FBI ਵੱਲੋਂ ਮੌਕੇ ਸਿਰ ਕੀਤੀ ਗਈ ਕਾਰਵਾਈ ਦੇ ਕਾਰਨ ਨਿਖਿਲ ਗੁਪਤਾ ਰੰਗੇ ਹੱਥੀਂ ਫੜਿਆ ਗਿਆ ਅਤੇ ਭਾਰਤ ਦੀਆਂ ਅੱਤਵਾਦੀ ਕਾਰਵਾਈਆਂ ਦਾ ਭਾਂਡਾ ਚੁਰਾਹੇ 'ਚ ਭੰਨਿਆ ਗਿਆ। ਗੁਰਪਤਵੰਤ ਸਿੰਘ ਪੰਨੂ ਦੇ ਕਤਲ ਦੀ ਸਾਜ਼ਿਸ਼ ਸਾਹਮਣੇ ਆਉਣ ਅਤੇ ਭਾਈ ਨਿੱਝਰ ਦੇ ਕਾਤਲਾਂ ਦੀ ਗ੍ਰਿਫਤਾਰੀ ਹੋਣ ਦੇ ਨਾਲ ਭਾਰਤ ਦਾ ਸਿਰਫ ਅੱਤਵਾਦੀ ਚਿਹਰਾ ਹੀ ਦੁਨੀਆ ਸਾਹਮਣੇ ਨਹੀਂ ਆਇਆ, ਬਲਕਿ ਭਾਰਤ ਵੱਲੋਂ ਅਮਰੀਕਾ, ਕੈਨੇਡਾ ਨੂੰ ਜਿਹੜੀਆਂ ਅਪੀਲਾਂ ਕੀਤੀਆਂ ਜਾ ਰਹੀਆਂ ਸਨ ਕਿ ਭਾਰਤ 'ਚ ਸਿੱਖਾਂ ਨਾਲ ਕੋਈ ਵਿਤਕਰਾ ਨਹੀਂ ਹੋ ਰਿਹਾ, ਉਹਨਾਂ ਦੇ ਖਿਲਾਫ ਅਮਰੀਕਾ ਤੇ ਕੈਨੇਡਾ ਵਿੱਚ ਕਾਰਵਾਈ ਕੀਤੀ ਜਾਵੇ, ਉਹ ਭਾਰਤ ਦੇ ਖਿਲਾਫ ਹਿੰਸਾ ਕਰਦੇ ਨੇ ਅਤੇ ਸਿੱਖ ਭਾਰਤ ਦੇ ਖਿਲਾਫ ਅੱਤਵਾਦੀ ਕਾਰਵਾਈਆਂ ਦੇ ਵਿੱਚ ਸ਼ਾਮਲ ਨੇ, ਉਹਨਾਂ ਸਾਰੇ ਬਿਆਨਾਂ ਦਾ ਪਾਜ ਉਘੜ ਕੇ ਸਾਡੇ ਸਾਹਮਣੇ ਆ ਗਿਆ, ਸਾਡੇ ਕੀ ਦੁਨੀਆ ਦੇ ਸਾਹਮਣੇ ਆ ਗਿਆ। ਕੈਨੇਡਾ ਦੇ ਪ੍ਰਧਾਨ ਮੰਤਰੀ ਜਸਟਿਨ ਟਰੂਡੋ ਵੱਲੋਂ ਕੈਨੇਡਾ ਦੀ ਪਾਰਲੀਮੈਂਟ 'ਚ ਭਾਈ ਨਿੱਜਰ ਦੇ ਕਤਲ ਲਈ ਭਾਰਤ ਨੂੰ ਸਿੱਧਾ ਦੋਸ਼ੀ ਠਹਿਰਾਏ ਜਾਣ ਦੇ ਬਾਰੇ ਜਿਹੜਾ ਉਹਨਾਂ ਨੇ ਇਤਿਹਾਸਕ ਬਿਆਨ ਦਿੱਤਾ ਸੀ, ਉਹ ਬਿਆਨ ਸਿੱਖ ਆਜ਼ਾਦੀ ਦੀ ਲਹਿਰ 'ਚ ਇੱਕ ਨਵਾਂ ਮੋੜ ਅਤੇ ਇੱਕ ਨਵਾਂ ਦੌਰ ਲੈ ਕੇ ਆਉਂਦਾ। ਇੱਥੇ ਆ ਕੇ ਭਾਰਤ ਦੀ ਹਰ ਚਾਲ ਪੁੱਠੀ ਪੈ ਜਾਂਦੀ ਹੈ। ਕੌਮਾਂਤਰੀ ਪੱਧਰ ਤੇ ਸਿੱਖ ਲਹਿਰ ਬਾਰੇ ਬਣੀ ਅਜਿਹੀ ਜ਼ਬਰਦਸਤ ਲੋਕ ਰਾਏ ਨੂੰ ਹੁਣ ਭਾਰਤ ਨੂੰ ਲੋਕ ਰਾਏ ਤੋਂ ਹੁਣ ਭਾਰਤ ਨੂੰ ਮਹਿਸੂਸ ਹੁੰਦਾ ਕਿ ਖਾਲਿਸਤਾਨ ਮਹਿਜ਼ ਕਾਗਜ਼ਾਂ 'ਚ ਜਾਂ ਨਾਅਰਿਆਂ 'ਚ ਨਹੀਂ, ਬਲਕਿ ਇਸ ਦਾ ਕੋਈ ਨਿੱਗਰ ਵਜੂਦ ਵੀ ਹੈ। ਤੇ ਇਹ ਭਾਰਤ ਨੂੰ ਚੰਗੀ ਤਰ੍ਹਾਂ ਮਹਿਸੂਸ ਹੋ ਗਿਆ ਕਿ ਇਹ ਲੋਕ ਸਿਰਫ ਨਾਅਰੇਬਾਜ਼ੀ ਕਰਨ ਵਾਲੇ ਨਹੀਂ ਨੇ ਜਾਂ ਇਹ ਕਾਗਜ਼ਾਂ 'ਚ ਗੱਲਾਂ ਕਰਨ ਵਾਲੇ ਨਹੀਂ ਨੇ, ਸਗੋਂ ਖਾਲਿਸਤਾਨ ਦੁਨੀਆ ਦੇ ਨਕਸ਼ੇ ਤੇ ਕਿਸੇ ਵੇਲੇ ਵੀ ਆਪਣੇ ਰੰਗ ਬਿਖੇਰ ਸਕਦਾ। ਇਹ ਅਹਿਸਾਸ ਹੋ ਗਿਆ। ਅਮਰੀਕਾ ਨੇ ਭਾਰਤ ਦੇ ਮਾਮਲੇ 'ਚ ਹਮੇਸ਼ਾ ਸੋਚ ਸਮਝ ਕੇ ਅਤੇ ਆਪਣੇ ਵਪਾਰਕ ਹਿੱਤਾਂ ਨੂੰ ਧਿਆਨ 'ਚ ਰੱਖ ਕੇ ਹੀ ਕਰਮ ਜਾਂ ਪ੍ਰਤੀਕਰਮ ਦਿੱਤਾ। ਕਈ ਮਾਮਲਿਆਂ 'ਚ ਸਿਰਫ ਬਿਆਨਬਾਜ਼ੀ ਤੱਕ ਹੀ ਸੀਮਤ ਰਿਹਾ ਅਮਰੀਕਾ। ਪਰ ਹੁਣ ਕਿਉਂਕਿ ਯੂਕਰੇਨ ਦੇ ਫਰੰਟ ਤੇ ਰੂਸ ਅਤੇ ਗਾਜ਼ਾ ਦੇ ਫਰੰਟ ਤੇ ਮਿਡਲ ਈਸਟ 'ਚ ਉਲਝਦਿਆਂ ਅਮਰੀਕਾ ਆਪਣੀ ਧਰਤੀ ਤੇ ਹੀ ਫਾਡੀ ਰਹਿ ਗਿਆ ਪ੍ਰਤੀਤ ਕਰਨ ਲੱਗਾ। ਅਮਰੀਕਾ ਦੀ ਧਰਤੀ ਤੇ ਕਿਸੇ ਅਮਰੀਕੀ ਨਾਗਰਿਕ ਜਾਂ ਨਾਗਰਿਕ ਦਾ ਕਤਲ ਕਰਨਾ ਜਾਂ ਉਸ ਨੂੰ ਕਤਲ ਕਰਨ ਦੀ ਸਾਜ਼ਿਸ਼ ਕਰਨਾ ਅਮਰੀਕੀ ਪ੍ਰਭੂ ਸੱਤਾ ਨੂੰ ਸਿੱਧੀ ਚੁਣੌਤੀ ਦੇਣਾ ਹੀ ਤਾਂ ਸੀ। ਇਹ ਅਮਰੀਕਾ ਨੂੰ ਵੰਗਾਰਨ ਵਾਲੀ ਗੱਲ ਸੀ। ਇੱਕ ਤਰੀਕੇ ਨਾਲ ਭਾਰਤੀ ਮੀਡੀਆ ਰਾਹੀਂ ਇੰਡੀਅਨ ਖੁਫੀਆ ਮਹਿਕਮੇ ਦੇ ਹੰਕਾਰੇ ਹੋਏ ਅਫਸਰਾਂ ਨੇ ਅਮਰੀਕਾ ਨੂੰ ਇਹ ਕਹਿਣਾ ਸ਼ੁਰੂ ਕਰ ਦਿੱਤਾ ਕਿ ਅਸੀਂ ਘਰ ਮੇਂ ਘੁਸ ਕੇ ਇੱਕ ਇੱਕ ਕੋ ਮਾਰੇਂਗੇ। ਪਰ ਅਜਿਹਾ ਹੋ ਨਹੀਂ ਸਕਿਆ, ਹੋ ਨਹੀਂ ਸੀ ਸਕਦਾ ਤੇ ਹੋਇਆ ਵੀ ਨਹੀਂ। ਅਮਰੀਕਾ ਨੇ ਭਾਰਤ ਦਾ ਉਸਦੇ ਘਰ ਵਿੱਚ ਘੁਸਣ ਵਾਲਾ ਪੈਰ ਮੋੜ ਕੇ ਇੱਕ ਥਾਂ ਸਥਿਰ ਕਰ ਦਿੱਤਾ। ਹੁਣ ਉਹ ਪੈਰ ਸਿਰਫ ਭਾਰਤੀ ਪੈਰ ਹੀ ਨਹੀਂ, ਬਲਕਿ ਹੱਥ ਵੀ ਰੂਸ ਅੱਗੇ ਜੁੜ ਗਏ ਨੇ। ਇੱਥੋਂ ਸ਼ੁਰੂ ਹੁੰਦੀ ਹੈ ਪੂਰਬ ਅਤੇ ਪੱਛਮ ਦਰਮਿਆਨ ਨਵੀਂ ਪਾਲਾਬੰਦੀ, ਸਫਬੰਦੀ। ਇਸ ਨਵੀਂ ਪਾਲਾਬੰਦੀ 'ਚ ਦੱਖਣ ਏਸ਼ੀਆ 'ਚ ਬਣਨ ਵਾਲੇ ਨਵੇਂ ਮੁਲਕ ਖਾਲਿਸਤਾਨ ਦੀਆਂ ਪੇਸ਼ਕਦਮੀਆਂ ਰੋਕਣ ਲਈ ਪੂਰੇ ਖਿੱਤੇ ਦੀਆਂ ਕਈ ਵਿਰੋਧੀ ਤਾਕਤਾਂ ਆਪਸ 'ਚ ਮਿਲ ਗਈਆਂ ਨੇ।
ਮਤਲਬ ਜਿਵੇਂ ਚੋਣਾਂ 'ਚ ਵਿਰੋਧੀ ਪਾਰਟੀਆਂ ਸਰਕਾਰ ਬਣਾਉਣ ਲਈ ਜਾਂ ਕਿਸੇ ਦੂਜੀ ਪਾਰਟੀ ਨੂੰ ਸੱਤਾ ਤੋਂ ਦੂਰ ਰੱਖਣ ਲਈ ਆਪਸ 'ਚ ਅਣਕਿਆਸਿਆ ਨਾਮੁਮਕਿਨ ਗੱਠਜੋੜ ਕਰ ਲੈਂਦੀਆਂ ਨੇ, ਉਸੇ ਤਰ੍ਹਾਂ ਖਾਲਿਸਤਾਨ ਦੀ ਕਾਇਮੀ ਨੂੰ ਰੋਕਣ ਲਈ ਭਾਰਤ ਨੇ ਰੂਸ ਅੱਗੇ ਗੋਡੇ ਟੇਕ ਦਿੱਤੇ ਅਤੇ ਮੋਦੀ ਨੇ ਪੁਤਿਨ ਨੂੰ ਕਿਹਾ, "ਹੇ ਭਗਵਨ, ਮੁਝੇ ਇਨ ਸਿੱਖੜੋਂ ਸੇ ਬਚਾਓ, ਅਗਰ ਖਾਲਿਸਤਾਨ ਬਣ ਗਿਆ ਤਾਂ ਮੈਂ ਬਰਬਾਦ ਹੋ ਜਾਊਂਗਾ।" ਇਹ ਫਰਿਆਦ ਮੋਦੀ ਦੀ ਫਰਿਆਦ ਨਹੀਂ ਸੀ, ਬਲਕਿ ਭਾਰਤ ਦੀ ਫਰਿਆਦ ਸੀ। ਇਸ ਲਈ ਭਾਰਤ ਨੇ ਚੀਨ ਦੇ ਨਾਲ ਹੋਣ ਵਾਲੀ 2024 ਦੀ ਸੰਭਾਵੀ ਜੰਗ ਨੂੰ ਵੀ ਟਾਲ ਲਿਆ, ਹਾਲ ਦੀ ਘੜੀ ਟਾਲ ਦਿੱਤਾ। ਚੀਨ ਵੱਲੋਂ ਉੱਤਰ 'ਚ ਲਦਾਖ ਵੱਲ ਪੇਸ਼ਕਦਮੀਆਂ, ਸੀਪੈਕ ਨੂੰ ਨਿਸ਼ਚਿਤ ਤੌਰ ਤੇ ਸ਼ੁਰੂ ਕਰਨ ਲਈ ਜਦੋਜਹਿਦ ਅਤੇ ਦੂਰ ਪੂਰਬ ਵੱਲ ਅਰੁਣਾਚਲ ਪ੍ਰਦੇਸ਼ ਦੀਆਂ ਹੱਦਾਂ ਅੰਦਰ ਦਾਖਲਾ 2024 'ਚ ਚੀਨ ਅਤੇ ਭਾਰਤ ਦਰਮਿਆਨ ਜੰਗ ਦੀ ਪੇਸ਼ਨਗੋਈ ਕਰ ਰਿਹਾ ਸੀ। ਪਰ ਹੁਣ ਇਹ ਜੰਗ ਪੁਤਿਨ ਦੀ ਦਖਲ ਅੰਦਾਜ਼ੀ ਦੇ ਕਾਰਨ ਹਾਲ ਦੀ ਘੜੀ ਅੱਗੇ ਪੈ ਗਈ ਹੈ, ਟਲੀ ਨਹੀਂ। ਭਾਰਤ, ਰੂਸ ਅਤੇ ਚੀਨ ਦਾ ਇਹ ਗੱਠਜੋੜ ਵੀ ਚੋਣਾਂ ਦੇ ਗੱਠਜੋੜ ਵਾਂਗ ਸਿੱਧ ਹੋਣ ਵਾਲਾ ਹੈ। ਜਿਵੇਂ ਸਰਕਾਰਾਂ ਟੁੱਟਦੀਆਂ ਨੇ, ਉਵੇਂ ਇਹ ਗੱਠਜੋੜ ਵੀ ਟੁੱਟੇਗਾ। ਪਾਕਿਸਤਾਨ ਬਾਰੇ ਮੈਂ ਕੁਝ ਦਿਨ ਪਹਿਲਾਂ ਹੀ ਦੱਸ ਚੁੱਕਾ ਅਤੇ ਜਿਹੜੀ ਗੱਲ ਡਾਕਟਰ ਇਕਤੀਦਾਰ ਚੀਮਾ ਹੋਰਾਂ ਦੇ ਨਾਲ ਮੈਂ ਪੋਡਕਾਸਟ ਕੀਤਾ ਸੀ, ਉਹਦੇ ਵਿੱਚ ਵੀ ਇਹ ਸਪਸ਼ਟ ਕਰ ਦਿੱਤਾ ਗਿਆ ਸੀ ਕਿ ਪਾਕਿਸਤਾਨ ਇਸ ਵੇਲੇ ਹਾਸ਼ੀਏ ਤੇ ਹੈ। ਸੋ ਮੈਂ ਦੱਸ ਚੁੱਕਾ ਸਾਂ ਕਿ ਅਜੀਤ ਡੋਵਾਲ ਨੇ ਖਾਸ ਯਤਨ ਕਰਕੇ ISI ਨੂੰ ਇਸ ਗੱਲ ਲਈ ਮਨਾ ਲਿਆ ਸੀ ਕਿ ਉਹ ਸਿੱਖਾਂ ਦੀ ਵੱਖਰੇ ਮੁਲਕ ਦੇ ਮਾਮਲੇ ਤੇ ਮਦਦ ਨਾ ਕਰੇ। ਇਸ ਦੇ ਪਹਿਲਾਂ ਵੀ RN ਕਾਓ ਦੇ ਰਾਅ ਦੇ ਮੁਖੀ ਹੁੰਦਿਆਂ ਹੋਇਆਂ 1984 ਚ ਪਾਕਿਸਤਾਨ ਨੇ ਸਿੱਖ ਲਹਿਰ ਦੇ ਵਿਰੁੱਧ ਕੰਮ ਕੀਤਾ। ਪਰ ਸਾਨੂੰ ਜਿਹੜੀਆਂ ਰਿਪੋਰਟਾਂ ਹੁਣ ਮਿਲੀਆਂ ਨੇ, ਉਹਨਾਂ ਦੇ ਮੱਦੇਨਜ਼ਰ ਕੁਝ ਦਿਨ ਪਹਿਲਾਂ ਇਹ ਸੰਭਾਵਨਾ ਬਣਦੀ ਦਿਖਾਈ ਦਿੱਤੀ ਕਿ ਨਨਕਾਣਾ ਸਾਹਿਬ ਵੱਲੋਂ 2024 ਜਾਂ ਥੋੜਾ ਅੱਗੇ ਪਿੱਛੇ ਸਿੱਖਾਂ ਨੂੰ ਠੰਡੀ ਹਵਾ ਦਾ ਬੁੱਲਾ ਆਏਗਾ। ਭਾਰਤ ਵੱਲੋਂ ਤਾਲਿਬਾਨ ਅੱਤਵਾਦੀਆਂ ਨੂੰ 10 ਮਿਲੀਅਨ ਡਾਲਰ ਦੀ ਰਕਮ ਦੇ ਕੇ ਕਸ਼ਮੀਰੀ ਅਤੇ ਸਿੱਖ ਲੀਡਰਾਂ ਨੂੰ ਕਤਲ ਕਰਵਾਉਣ ਦੀ ਜਿਹੜੀ ਗੁਪਤ ਸਾਜ਼ਿਸ਼ ਦਾ CIA ਦੀ ਜਿਹੜੀ ਆਫੀਸਰ ਸਾਰਾ ਐਡਮਜ਼ ਵੱਲੋਂ ਪਰਦਾਫਾਸ਼ ਕੀਤੇ ਜਾਣ ਦੇ ਬਾਅਦ ਪੂਰੇ ਖਿੱਤੇ 'ਚ ਆਉਣ ਵਾਲੇ ਕੁਝ ਮਹੀਨਿਆਂ 'ਚ ਵੱਡਾ ਉਲਟਫੇਰ ਦੇਖਣ ਲਈ ਮਿਲ ਸਕਦਾ, ਕਿਉਂਕਿ ਸਾਜ਼ਿਸ਼ ਦਾ ਪਰਦਾਫਾਸ਼ ਹੋਣ ਦੇ ਬਾਅਦ ਉਹ ਗੱਲਾਂ ਯਕੀਨ 'ਚ ਬਦਲ ਜਾਂਦੀਆਂ ਨੇ ਜਿਨ੍ਹਾਂ ਨੂੰ ਅਸੀਂ ਸਿਰਫ ਕਲਪਨਾ ਜਾਂ ਆਪਣੇ ਅੰਦਾਜ਼ਿਆਂ ਦੇ ਆਧਾਰ ਤੇ ਵਿਚਾਰ ਰਹੇ ਹੁੰਦੇ ਹਾਂ। ਸਾਰਾ ਐਡਮਜ਼ ਵੱਲੋਂ ਕੀਤੇ ਖੁਲਾਸੇ ਨੂੰ ਪੋਜ਼ਿਟਿਵ ਤਰੀਕੇ ਨਾਲ ਲੈਣ ਦੀ ਲੋੜ ਹੈ ਅਤੇ ਇਸ ਦੇ ਅੱਗੇ ਜਾ ਕੇ ਚੰਗੇ ਨਤੀਜੇ ਨਿਕਲਣ ਦੀ ਉਮੀਦ ਵੀ ਕਰ ਰਹੇ ਹਾਂ।
ਐਸ ਜੈਸ਼ੰਕਰ ਨਵੀਂ ਸਰਕਾਰ ਦਾ ਇੱਕ ਵਾਰ ਫੇਰ ਵਿਦੇਸ਼ ਮੰਤਰੀ ਬਣ ਗਿਆ ਤੇ ਅਜੀਤ ਡੋਵਾਲ ਇੱਕ ਵਾਰ ਫੇਰ ਭਾਰਤ ਸਰਕਾਰ ਦਾ ਸੁਰੱਖਿਆ ਸਲਾਹਕਾਰ ਬਣਾਇਆ ਗਿਆ। ਇਸ ਤੋਂ ਇਹ ਵੀ ਪਤਾ ਲੱਗਦਾ ਕਿ ਇਹਨਾਂ ਕੋਲ ਹੋਰ ਕੋਈ ਚੱਜ ਦੇ ਬੰਦੇ ਨਹੀਂ ਨੇ। ਇਸ ਤੋਂ ਅਸੀਂ ਕਹਿ ਸਕਦੇ ਹਾਂ ਕਿ ਜਿਹੜੇ ਬੰਦਿਆਂ ਕਰਕੇ ਭਾਰਤ ਪਿਛਲੇ 2 ਸਾਲਾਂ 'ਚ ਕੌਮਾਂਤਰੀ ਪੱਧਰ ਤੇ ਨਿਮਾਣਾ ਵੱਲ ਗਿਆ, ਉਹਨਾਂ ਨੂੰ ਫੇਰ ਅਹੁਦੇ ਦਿੱਤੇ ਗਏ ਨੇ। ਮਤਲਬ ਸਾਫ਼ ਹੈ, ਹੁਣ ਇੰਡੀਆ ਦੇ ਭਾਂਡੇ ਵਿਕਣ ਵਾਲੇ ਨੇ। ਇਸ ਨਾਲ ਸਿੱਖਾਂ ਦੇ ਅਮਰੀਕਾ, ਕੈਨੇਡਾ ਰਹਿੰਦੇ ਭਾਰਤੀ ਰਾਸ਼ਟਰਵਾਦੀ ਲੋਕ, ਪੱਤਰਕਾਰ, ਵੀਡੀਓ ਵਲੌਗਰ, ਰੇਡੀਓ ਤੇ ਅਖਬਾਰੀ ਪੱਤਰਕਾਰ ਜਾਂ ਕਿਸੇ ਨਾ ਕਿਸੇ ਤਰੀਕੇ ਭਾਰਤੀ ਅੰਬੈਸੀਆਂ ਨਾਲ ਜੁੜੇ ਹੋਏ ਲੋਕ ਆਪਣਾ ਆਪ ਵਿਚਾਰ ਲੈਣ, ਜਾਂ ਇਹ ਹੋ ਸਕਦਾ ਕਿ ਉਹਨਾਂ ਨੇ ਆਪਣਾ ਆਪ ਵਿਚਾਰਨਾ ਸ਼ੁਰੂ ਕਰ ਦੇਣਾ ਇਹ ਪ੍ਰੋਗਰਾਮ ਦੇਖਣ ਤੋਂ ਬਾਅਦ, ਜਾਂ ਹੋ ਸਕਦਾ ਪਹਿਲਾਂ ਹੀ ਉਹ ਵਿਚਾਰ ਰਹੇ ਹੋਣ। ਉਹਨਾਂ ਨੂੰ ਘਾਟੇ ਵਾਲਾ ਸੌਦਾ ਨਹੀਂ ਕਰਨਾ ਚਾਹੀਦਾ ਅਤੇ ਵਾਪਸ ਆਪਣੀਆਂ ਜੜ੍ਹਾਂ ਨਾਲ, ਭਾਵ ਗੁਰੂ ਦੇ ਨਾਲ ਜੁੜਨਾ ਚਾਹੀਦਾ। ਤੇ ਇਸ ਗੱਲਬਾਤ ਦੇ ਨਾਲ ਹੀ ਮੈਂ ਤੁਹਾਨੂੰ ਦੱਸ ਦਿਆਂ ਕਿ ਸਾਡਾ ਜਿਹੜਾ ਕੱਲ੍ਹ ਵਾਲਾ ਪ੍ਰੋਗਰਾਮ, ਜਿਹੜਾ ਅਸੀਂ ਇੰਡੀਅਨ ਪੁਲਿਸ ਦੇ ਜ਼ਾਲਮ ਰਵੱਈਏ ਅਤੇ ਤਸ਼ੱਦਦ ਦੀਆਂ ਕਹਾਣੀਆਂ ਦੱਸਦੇ ਹੋਏ ਸਾਂਝਾ ਕੀਤਾ ਸੀ, ਉਸ ਦੇ ਬਾਅਦ ਮੈਨੂੰ ਹਾਲੇ ਤੱਕ ਫੋਨ ਆ ਰਹੇ ਨੇ ਤੇ ਜਿਹੜੀਆਂ 250 ਪੁਲਿਸ ਮੁਲਾਜ਼ਮਾਂ, ਪੁਲਿਸ ਅਫਸਰਾਂ ਦੀਆਂ ਅਤੇ ਗੁਰਦੁਆਰਿਆਂ ਤੇ ਕਾਬਜ਼ ਰਾਸ਼ਟਰਵਾਦੀ ਬੰਦਿਆਂ ਦੀਆਂ ਲਿਸਟਾਂ ਮੇਰੇ ਕੋਲ ਪਈਆਂ ਨੇ, ਪਹਿਲਾਂ ਹੀ ਮੌਜੂਦ ਨੇ। ਉਹਨਾਂ ਲਿਸਟਾਂ 'ਚ ਹੋਰ ਵਾਧਾ ਹੋਇਆ। ਮੇਰੀਆਂ ਬਹੁਤ ਸਾਰੀਆਂ ਭੈਣਾਂ ਨੇ ਵੀ ਮੈਨੂੰ ਫੋਨ ਕਰਕੇ ਉਹਨਾਂ ਉੱਤੇ ਹੋਏ ਜ਼ੁਲਮ ਦੀਆਂ ਹੱਡ ਬੀਤੀਆਂ ਦੱਸੀਆਂ ਨੇ। ਇੱਕ ਬੀਬੀ ਨੇ ਨਵੇਂ ਸ਼ਹਿਰ ਅਤੇ ਹੁਸ਼ਿਆਰਪੁਰ ਦੇ ਇਲਾਕੇ 'ਚ ਇੰਸਪੈਕਟਰ ਅਤੇ ਫਿਰ ਡੀਐਸਪੀ ਰਹੇ ਰਣਵੀਰ ਸਿੰਘ ਨਾਮ ਦੇ ਬੰਦੇ ਬਾਰੇ ਵੀ ਦੱਸਿਆ ਕਿ ਉਹ ਕਿਵੇਂ ਤਸ਼ੱਦਦ ਕਰਕੇ ਮੁੰਡਿਆਂ ਨੂੰ ਸ਼ਹੀਦ ਕਰਦਾ ਹੁੰਦਾ ਸੀ। ਇਸ ਦੇ ਬੱਚੇ ਅੱਜ ਕੱਲ੍ਹ ਅਮਰੀਕਾ ਰਹਿ ਰਹੇ ਨੇ। ਗੁਰਨਾਮ ਮਹਿਰਾ ਨਾਮ ਦਾ ਅਫਸਰ ਸੈਕਰਾਮੈਂਟੋ ਏਰੀਏ 'ਚ ਅਤੇ ਉਮਰਾ ਨੰਗਲ ਦੀ ਜਾਇਦਾਦ, ਪਰਮਰਾਜ ਸਿੰਘ ਉਮਰਾ ਨੰਗਲ ਦੀ ਜਾਇਦਾਦ ਯੂਬਾ ਸਿਟੀ, ਕੈਲੀਫੋਰਨੀਆ ਦੇ ਯੂਬਾ ਸਿਟੀ ਏਰੀਏ 'ਚ ਹੋਣ ਦਾ ਪਤਾ ਲੱਗਾ। ਹਰਿੰਦਰ ਚਾਹਲ ਦਾ ਫਿਲਮਾਂ 'ਚ ਫੇਲ ਹੋਇਆ ਮੁੰਡਾ ਗੈਰੀ ਚਾਹਲ ਵੀ ਅਮਰੀਕਾ 'ਚ ਹੀ ਹੈ। ਕਈ ਪੁਲਿਸ ਅਫਸਰ ਸਿਆਟਲ ਇਲਾਕੇ 'ਚ ਮੌਜਾਂ ਕਰ ਰਹੇ ਨੇ। ਥੋੜ੍ਹੇ ਦਿਨਾਂ ਦੀਆਂ ਮੌਜਾਂ ਨੇ ਬਸ। ਖਾਲਸਾ ਪੰਥ ਦੀ ਜਿੱਤ ਹੋਣੀ ਹੈ। ਭਾਰਤ ਰੂਸ ਅੱਗੇ ਗੋਡਿਆਂ ਪਰਨੇ ਹੋਇਆ ਪਿਆ ਅਤੇ ਉਹਨੇ ਭਾਰਤ ਕੋਲੋਂ ਚੀਨ ਨੂੰ ਵੀ ਮੱਥਾ ਟਿਕਵਾ ਦਿੱਤਾ। ਪੁਤਿਨ ਅਤੇ ਮੋਦੀ ਦੀ ਇਸ ਮੀਟਿੰਗ ਨੇ ਅਮਰੀਕਾ ਨੂੰ ਸਿੱਧੀ ਚੁਣੌਤੀ ਦਿੱਤੀ ਹੈ ਤੇ ਇਸ ਮੀਟਿੰਗ ਦੇ ਕੁਝ ਘੰਟੇ ਦੇ ਦੌਰਾਨ ਹੀ ਰੂਸ ਨੇ ਯੂਕਰੇਨ ਦੇ ਹਸਪਤਾਲਾਂ ਤੇ ਤਾਬੜਤੋੜ ਗੋਲਾਬਾਰੀ ਕੀਤੀ ਹੈ, ਬੰਬਾਰਮੈਂਟ ਕੀਤੀ ਹੈ, ਜਿਸ ਨਾਲ ਬੱਚਿਆਂ ਦਾ ਇਲਾਜ ਕਰਨ ਵਾਲੇ ਬੁਨਿਆਦੀ ਢਾਂਚੇ ਵਾਲੇ ਕਈ ਹਸਪਤਾਲ ਤਬਾਹ ਹੋ ਗਏ ਨੇ। ਸੋ ਰੂਸ, ਭਾਰਤ ਅਤੇ ਚੀਨ ਨੇ ਪੱਛਮ ਅਤੇ ਅਮਰੀਕਾ ਨੂੰ ਸਪਸ਼ਟ ਇਸ਼ਾਰਾ ਕੀਤਾ ਕਿ ਪੂਰਬ ਅਤੇ ਪੱਛਮ ਦੇ ਦਰਮਿਆਨ ਨਾ ਮਿਟਣ ਵਾਲੀ ਨਵੀਂ ਅਤੇ ਗੂੜ੍ਹੀ ਲਕੀਰ ਖਿੱਚ ਦਿੱਤੀ ਗਈ ਹੈ ਅਤੇ ਇਹ ਲਕੀਰ ਹੀ ਅਗਲੇ ਵਰਲਡ ਆਰਡਰ ਦੀ ਰੂਪਰੇਖਾ ਤੈਅ ਕਰੇਗੀ।
ਰੂਸ ਦੀ ਇਸ ਧਮਕੀ ਅਤੇ ਏਸ਼ੀਆ 'ਚ ਪੈਦਾ ਹੋਈ ਨਵੀਂ ਹਾਲਤ ਨੇ ਸਾਡੇ ਵੱਲੋਂ ਪਿਛਲੇ 3-4 ਸਾਲਾਂ ਤੋਂ ਕੀਤੀਆਂ ਜਾ ਰਹੀਆਂ ਟਿੱਪਣੀਆਂ ਅਤੇ ਭਵਿੱਖਬਾਣੀਆਂ ਤੇ ਵੀ ਮੋਹਰ ਲਾਈ ਹੈ ਅਤੇ ਇਹ ਸੰਭਾਵਨਾ ਵੀ ਹੈ ਕਿ ਆਉਂਦੇ ਸਮੇਂ 'ਚ ਪੰਜਾਬ, ਹਰਿਆਣਾ, ਕਸ਼ਮੀਰ ਅਤੇ ਪਾਕਿਸਤਾਨ ਦੇ ਕਬਜ਼ੇ ਹੇਠਲੇ ਪੰਜਾਬ ਦਾ ਖਿੱਤਾ ਅਤੇ ਇੱਥੇ ਵਸਣ ਵਾਲੇ ਲੋਕ ਇਤਿਹਾਸ 'ਚ ਇੱਕ ਵੱਡਾ ਅਤੇ ਅਹਿਮ ਰੋਲ ਨਿਭਾਉਣ ਜਾ ਰਹੇ ਨੇ। ਇਸ ਲਈ ਇਹਨਾਂ ਇਲਾਕਿਆਂ ਦੇ ਲੋਕਾਂ ਨੂੰ ਆਪਣੀ ਤਿਆਰੀ ਰੱਖਣੀ ਚਾਹੀਦੀ ਹੈ। ਸੈਲਫ ਡਿਫੈਂਸ ਤੋਂ ਲੈ ਕੇ ਦੁਸ਼ਮਣ ਨੂੰ ਢਾਉਣ ਤੱਕ ਦੀ ਤਿਆਰੀ ਹੋਣੀ ਚਾਹੀਦੀ ਹੈ। ਜਦੋਂ ਬਾਬਾ ਬੰਦਾ ਸਿੰਘ ਬਹਾਦਰ ਨੇ ਨਾਂਦੇੜ ਤੋਂ ਚੱਲ ਕੇ ਸਰਹੰਦ ਦੀ ਇੱਟ ਨਾਲ ਇੱਟ ਖੜਕਾਈ ਸੀ, ਜਦੋਂ ਸਿੱਖ ਮਿਸਲਾਂ ਨੇ ਅਬਦਾਲੀ ਨੂੰ ਕੁੱਟ ਕੇ ਪੰਜਾਬ ਤੋਂ ਭਜਾਇਆ ਸੀ ਅਤੇ ਜਦੋਂ 11 ਸਾਲਾਂ ਦੀ ਉਮਰ 'ਚ ਬੀਬੀ ਰਾਜ ਕੌਰ ਦੀ ਅਗਵਾਈ 'ਚ 11 ਸਾਲਾਂ ਦੀ ਉਮਰ ਦੇ ਰਣਜੀਤ ਸਿੰਘ ਨੇ ਲਾਹੌਰ ਤੇ ਕਬਜ਼ਾ ਕਰਕੇ ਖਾਲਸਾ ਸਰਕਾਰ ਦਾ ਮੁੱਢ ਬੰਨਿਆ ਸੀ, ਉਹ ਸਮਾਂ ਹੋਰ ਸੀ। ਇਹ ਸਮਾਂ ਉਹਨਾਂ ਸਮਿਆਂ ਨਾਲੋਂ ਬਿਲਕੁਲ ਵੱਖਰਾ ਹੋਵੇਗਾ। ਪੰਜਾਬ ਦੀ ਧਰਤੀ ਤੇ ਭਵਿੱਖ 'ਚ ਹੋਣ ਵਾਲੀਆਂ ਘਟਨਾਵਾਂ ਅਤੇ ਖਾਲਸੇ ਦੀ ਜਿੱਤ ਬਾਰੇ ਸਾਨੂੰ ਸਿੱਖ ਲਿਟਰੇਚਰ 'ਚ ਕੁਝ ਅਜਿਹੀਆਂ ਹੱਥ ਲਿਖਤਾਂ ਵੀ ਮਿਲਦੀਆਂ ਨੇ ਜਿਹੜੀਆਂ ਹੁਣ ਤੱਕ ਸੱਚੀਆਂ ਸਿੱਧ ਹੋਈਆਂ ਨੇ। ਹਾਲਾਂਕਿ ਇਹਨਾਂ ਲਿਖਤਾਂ ਨੂੰ ਰਚਣ ਵਾਲੇ ਕਿਸੇ ਮਹਾਨ ਪੁਰਸ਼ ਦੇ ਨਾਮ ਬਾਰੇ ਕੋਈ ਜਾਣਕਾਰੀ ਨਹੀਂ ਮਿਲਦੀ, ਪਰ ਇਹਨਾਂ ਲਿਖਤਾਂ 'ਚ ਲਿਖੀਆਂ ਜੀਓਪੋਲਿਟਿਕਸ ਅਤੇ ਸਿਆਸੀ ਤਾਣੇ-ਬਾਣੇ ਦੀਆਂ ਗੱਲਾਂ ਹੁਣ ਤੱਕ ਸਹੀ ਸਿੱਧ ਹੋਈਆਂ ਨੇ। ਉਹਨਾਂ ਲਿਖਤਾਂ 'ਚੋਂ ਹੀ ਇੱਕ ਲਿਖਤ ਮੈਂ ਤੁਹਾਨੂੰ ਪੜ੍ਹ ਕੇ ਸੁਣਾਉਂਦਾ ਹਾਂ। ਇੱਕ ਸਾਚੀ ਸਾਖੀ ਹੈ, ਉਸ ਲਿਖਤ ਨੂੰ ਮੈਂ ਤੁਹਾਨੂੰ ਪੜ੍ਹ ਕੇ ਸੁਣਾਉਣਾ। ਉਹਦੇ ਵਿੱਚ ਸਪਸ਼ਟ ਜਿਹੜੀਆਂ ਕੁਝ ਗੱਲਾਂ ਵਾਪਰ ਚੁੱਕੀਆਂ ਨੇ 1984 ਦੇ ਵਿੱਚ, ਉਹਨਾਂ ਦਾ ਜ਼ਿਕਰ ਹੈ ਤੇ ਜਿਹੜੀਆਂ ਆਉਣ ਵਾਲੀਆਂ ਨੇ ਉਹਨਾਂ ਦਾ ਜ਼ਿਕਰ ਹੈ। ਤੇ ਇਹ ਗੱਲਾਂ ਹੁਣ ਤੱਕ ਜਿਹੜੀਆਂ ਇਸ ਸਾਖੀ ਦੇ ਵਿੱਚ ਕਾਵਿ ਰੂਪ ਦੇ ਵਿੱਚ ਜਿਹੜੀ ਲਿਖੀ ਗਈ ਹੈ ਉਹਦੇ 'ਚ ਦੱਸੀਆਂ ਗਈਆਂ ਨੇ, ਉਹ ਹੁਣ ਤੱਕ ਸੱਚ ਸਾਬਤ ਹੋਈਆਂ ਨੇ। ਮੈਂ ਸ਼ੁਰੂ ਕਰਦਾ ਉਹ ਜਿਹੜੀ ਸਾਖੀ ਹੈ। ਜਿਨਕੇ ਕਾਰਣੇ ਪੰਥ ਕੀਓ ਪ੍ਰਕਾਸ਼, ਓਟ ਤਕਾਵਣ ਜਾਵੇਂਗੇ ਸਿੰਘ ਉਨਾਂ ਕੇ ਪਾਸ। ਦਰਿਪ ਮੁਲਕ ਕੀ ਜਾਨ ਕੋ ਖਾਵੇਂਗੇ ਆਪ, ਤਬੀ ਕਰੋਪ ਹੋਏ ਪਰਮਾਤਮਾ ਝਗੜਾ ਚਲੇ ਹਰਮੰਦਰ ਮੇਂ ਆਨ। ਬੇਗਾਨ ਬਹੁਤ ਮਰੇਂਗੇ ਸਿੰਘ ਗੁਰੂ ਕੀ ਸ਼ਾਨ, ਤਬੀ ਇੱਕ ਖਾਲਸਾ ਪ੍ਰਗਟ ਹੋਵੇ ਕਿਲਾ ਬਣਾਵੇ ਹਰਮੰਦਰ ਕੋ ਆਨ। ਰਾਜ ਚਲਸੀ ਰੰਡੀ ਕਾ ਫੌਜਾਂ ਚੜੇ ਹਰਮੰਦਰ ਮੇਂ, ਖੁਰ ਭੇਜੇ ਘੋੜੇ ਕਾ ਹਰਮੰਦਰ ਮੇਂ ਆਨ। ਡਟ ਜਾਏਗਾ ਖਾਲਸਾ ਘੋਰ ਬਿਪਤ ਕੇ ਬਾਅਦ, ਖੁਆਰ ਹੋਏ ਸਭ ਮਿਲੇਂਗੇ ਸਿੰਘ ਬਿਪਤ ਮੇਂ ਆਨ। ਤਬੇ ਮਾਝਾ ਮਾਲਵਾ ਦੁਆਬਾ ਦੁਖੀ ਹੋਵੇ ਸਭ ਗ੍ਰਾਮ, ਖੰਡ ਖੰਡਾ ਚੜੋ ਤਬ ਅੰਮ੍ਰਿਤਸਰ ਪਟਲੇਸ਼ਵਰ ਕੋ ਧਾਮ। ਤਬੀ ਸਿੰਘ ਫੌਜ ਚੜੇ ਅਟਾਰੀ ਮੇਂ ਆਨ, ਅੰਮ੍ਰਿਤਸਰ ਪਹੁੰਚ ਕਰ ਇਤਨਾ ਖੂਨ ਬਹਾਵੇ, ਘੋੜੇ ਕਾ ਤੁੰਗ ਖੂਨ ਮੇਂ ਭਿੱਜ ਜਾਵੇ। ਤਬ ਜਲੰਧਰ ਲੁੱਧਪੁਰ ਕੋ ਲੂਟ, ਕਰੇ ਸ਼ਹਿਰ ਅੰਬਾਲਾ ਲੂਟ। 2.5 ਲੱਖ ਖਾਲਸਾ ਹੋਵੇ ਸ਼ਹੀਦ, 70 ਲੱਖ ਹਿੰਦੂ ਮਰ ਜਾਵੇ।
ਤਭੀ ਰੂਸ ਚੀਨ ਹਿੰਦ ਮੇ ਚੜ੍ਹ ਆਵੇ। ਹੁਣ ਇਹ ਅੰਡਰਲਾਈਨ ਹੈ, ਇਹ ਲਾਈਨ ਹੈ ਨਾ, ਜਿਸ ਵੇਲੇ ਇਹ ਲਿਖੀ ਹੋਈ ਸੀ ਅਸੀਂ ਨਿੱਕੇ ਹੁੰਦੇ ਪੜ੍ਹਦੇ ਹਾਂ ਇਸ ਨੂੰ, ਇਹ ਇੱਦਾਂ ਹੀ ਆ, ਇਹਦੇ 'ਚ ਕੋਈ ਫੇਰ ਬਦਲ ਨਹੀਂ ਕੀਤਾ ਗਿਆ। ਰੂਸ ਤੇ ਚੀਨ ਹਿੰਦ ਮੇ ਕਿਉਂ ਚੜ੍ਹ ਆਵੇ? ਉਦੋਂ ਇਸ ਤਰ੍ਹਾਂ ਲੱਗਦਾ ਸੀ ਕਿ ਚੀਨ ਤਾਂ ਵਿਚਾਰਾ ਗਰੀਬ ਜਿਹਾ ਤੇ ਇੱਦਾਂ ਦੀ ਕੋਈ ਗੱਲ ਨਹੀਂ, ਇੰਨੀ ਆਬਾਦੀ ਆ, ਉਹ ਆਪਣੇ ਭਾਰ ਨਾਲ ਹੀ ਮਰਨ ਲੱਗਾ, ਉਹਦੀ ਆਪਣੀ ਜਨਤਾ ਭੁੱਖੀ ਮਰ ਰਹੀ ਹੈ। ਤੇ ਰੂਸ ਦੇ ਵਿੱਚ ਕਿਉਂਕਿ ਜਿਹੜਾ ਲੈਨਿਨ ਤੇ ਸਟਾਲਿਨ ਦਾ ਜਿਹੜਾ ਇਨਕਲਾਬ ਸੀ ਉਹ ਫੇਲ ਹੋ ਚੁੱਕਿਆ ਸੀ। ਰੂਸ ਟੁੱਟ ਕੇ ਨਵਾਂ ਨਵਾਂ ਗੋਰਬਾਚੇਵ ਦੇ ਟਾਈਮ ਟੁੱਟਿਆ ਸੀ ਤੇ ਉਹਦੇ ਕਈ ਟੁਕੜੇ ਹੋ ਗਏ ਸਨ। ਸੋ ਇੱਦਾਂ ਦੀ ਹਾਲਤ ਦੇ ਵਿੱਚ, ਹਾਲਾਂਕਿ ਇਹ ਭਾਰਤ ਦੇ ਪੱਖੀ ਸੀ, ਭਾਰਤ ਦੇ ਦੋਸਤ ਸੀ ਦੋਵੇਂ ਮੁਲਕ, ਤੇ ਇਹ ਭਾਰਤ ਦੇ ਉੱਤੇ ਹੀ ਚੜ੍ਹ ਕੇ ਕਿਵੇਂ ਆ ਸਕਦੇ ਨੇ? ਹੁਣ ਮੌਜੂਦਾ ਜਿਹੜੀ ਜੀਓਪੋਲਿਟਿਕਸ ਆ ਉਹਦੇ ਤਹਿਤ ਅਸੀਂ ਮੰਨ ਰਹੇ ਹਾਂ ਕਿ ਇਹ ਭਾਰਤ ਵੱਲੋਂ ਹੀ ਲੜਨ ਲਈ ਭਾਰਤ ਦੇ ਵਿੱਚ ਆਉਣਗੇ, ਇਹ ਆਪਣੀਆਂ ਫੌਜਾਂ ਭਾਰਤ ਦੀ ਮਦਦ ਲਈ ਭੇਜ ਸਕਦੇ ਨੇ। ਇੱਦਾਂ ਦਾ ਮੌਕਾ ਕੋਈ ਬਣਦਾ ਨਜ਼ਰ ਆ ਰਿਹਾ। ਤੇ ਤਭੀ ਰੂਸ ਚੀਨ ਹਿੰਦ ਮੇ ਚੜ੍ਹ ਆਵੇ, ਘੋਰ ਯੁੱਧ ਮਚ ਕਰ 70 ਕਰੋੜ ਸੇ 17 ਕਰੋੜ ਬਚ ਜਾਵੇ। 70 ਕਰੋੜ ਤੋਂ 17 ਕਰੋੜ ਉਸ ਆਬਾਦੀ ਦਾ ਹੇਰ-ਫੇਰ ਹੋ ਸਕਦਾ, ਲਿਖਾਰੀ ਵੱਲੋਂ ਜਿਹੜੀ ਉਸ ਵੇਲੇ ਕਲਪਨਾ ਕੀਤੀ ਗਈ ਹੋਊ ਜਾਂ ਆਪਣੇ ਬ੍ਰਹਮ ਗਿਆਨ ਦੇ ਹਿਸਾਬ ਨਾਲ ਉਹਨੇ ਸੋਚ ਕੇ ਲਿਖਿਆ ਹੋਊਗਾ, ਆਬਾਦੀ ਦਾ ਹੇਰ-ਫੇਰ ਹੋ ਸਕਦਾ। ਪਰ ਇਹ ਗੱਲ ਪੱਕੀ ਕਹੀ ਜਾ ਸਕਦੀ ਹੈ ਕਿ ਪਰਮਾਣੂ ਯੁੱਧ ਵੀ ਹੋ ਸਕਦਾ। ਘੋਰ ਯੁੱਧ ਮਚ ਕਰ 70 ਕਰੋੜ ਸੇ 17 ਕਰੋੜ ਬਚ ਜਾਵੇ, ਦਿੱਲੀ ਤਖਤ ਪੈ ਬਹਿ ਜਾਵੇ ਗੁਰੂ ਕੀ ਫੌਜ, ਤਬੈ ਸਭੇ ਅੰਮ੍ਰਿਤ ਪਾਨ ਕਰੇ, ਤਬੈ ਚਲੈ ਜੋ ਪੰਥ ਜਮ ਕਾ ਬਾਣ ਨ ਪਾਵੈ, ਨੰਗਾ ਭੁੱਖਾ ਮੰਗਤਾ ਕੋਈ ਨਾ ਜਾਵੈ, ਲੰਗਰ ਸਭੈ ਖਾਵੈ, ਤਬ ਕਲਯੁਗ ਮੇ ਸਤਯੁਗ ਹੋਸੀ ਆਨ, ਤਬ ਕਲਯੁਗ ਮੇ ਸਤਯੁਗ ਹੋਸੀ ਆਨ। ਸੋ ਮੈਂ ਇਹ ਗੱਲਾਂ ਤੁਹਾਨੂੰ ਦੱਸੀਆਂ ਨੇ ਜਿਨ੍ਹਾਂ ਤੋਂ ਪਤਾ ਲੱਗਦਾ ਕਿ ਆਉਣ ਵਾਲਾ ਜਿਹੜਾ ਸਮਾਂ ਹੈ ਉਹ ਕਿਸ ਤਰ੍ਹਾਂ ਦਾ ਹੋਏਗਾ। ਅਸੀਂ ਜਿਹੜਾ ਇਹਨੂੰ ਅਸੀਂ ਸਿੱਖ ਲਿਟਰੇਚਰ ਦਾ ਇੱਕ ਅਹਿਮ ਅੰਗ ਮੰਨ ਸਕਦੇ ਹਾਂ, ਜਿਹੜੀ ਇਹ ਸਾਖੀ ਹੈ, ਸੱਚੀ ਸਾਖੀ ਹੈ, 100 ਸਾਖੀ ਹੈ। ਇਸ ਨੂੰ 100 ਸਾਖੀ ਦੇ ਨਾਮ ਨਾਲ ਵੀ ਇਸ ਨੂੰ ਉਹ ਕੀਤਾ ਜਾਂਦਾ। ਸੋ ਅੱਜ ਦੇ ਪ੍ਰੋਗਰਾਮ ਦੇ ਵਿੱਚ ਇੰਨਾ ਹੀ। ਮੈਂ ਬੇਨਤੀ ਕਰਦਾ ਤੁਹਾਨੂੰ ਕਿ ਜਿਹੜਾ ਇਹ ਸਾਡਾ ਪ੍ਰੋਗਰਾਮ ਹੈ ਸਤਲੁਜ ਦੇ, ਸਾਡੇ ਵੱਲੋਂ ਸਾਰੀ ਕੋਸ਼ਿਸ਼ ਹੁੰਦੀ ਹੈ ਕਿ ਸਾਰੇ ਪ੍ਰੋਗਰਾਮ ਹੀ ਵਧੀਆ ਹੋਣ ਤੇ ਅਸੀਂ ਸਾਰੇ ਪ੍ਰੋਗਰਾਮਾਂ ਨੂੰ ਅਜਿਹੇ ਤਰੀਕੇ ਨਾਲ ਅਸੀਂ ਵਿਉਂਤ ਕਰੀਏ, ਅਜਿਹੇ ਤਰੀਕੇ ਨਾਲ ਉਹਨਾਂ ਨੂੰ ਅਸੀਂ ਪ੍ਰੋਡਿਊਸ ਕਰੀਏ ਤਾਂ ਕਿ ਤੁਸੀਂ ਘਰ ਦੇ ਵਿੱਚ ਰਸੋਈ ਦੇ ਵਿੱਚ ਕੰਮ ਕਰਦੇ ਆ, ਕਿਉਂਕਿ ਜਿੱਥੇ ਕਿਤੇ ਤੁਸੀਂ ਫੋਨ 'ਤੇ ਜਾਂ ਆਪਣੇ ਟੈਬਲੇਟ ਦੇ ਉੱਤੇ ਜਾਂ ਆਪਣੇ ਟੀਵੀ ਦੇ ਉੱਤੇ ਜਦੋਂ ਤੁਸੀਂ ਲਾਉਂਦੇ ਹੋ ਤਾਂ ਉੱਥੇ ਤੁਸੀਂ ਦੇਖ ਸਕੋ ਬਿਨਾਂ ਕਿਸੇ ਬ੍ਰੇਕ ਤੋਂ, ਬਿਨਾਂ ਕਿਸੇ ਦੂਸਰੀਆਂ ਜਿਹੜੀਆਂ ਨੱਚਣ ਗਾਉਣ ਟੱਪਣ ਵਾਲੀਆਂ ਜਿਹੜੀਆਂ ਇਸ਼ਤਿਹਾਰਬਾਜ਼ੀਆਂ ਹੁੰਦੀਆਂ ਨੇ, ਉਹਨਾਂ ਤੋਂ ਅਸੀਂ ਆਪਣਾ ਪ੍ਰੋਗਰਾਮ ਦਿਖਾਉਂਦੇ ਹਾਂ। ਤੁਸੀਂ ਨਿਸ਼ਚਿੰਤ ਹੋ ਕੇ ਸਾਡੇ ਪ੍ਰੋਗਰਾਮ ਲਗਾਤਾਰ ਤੁਸੀਂ ਦੇਖ ਸਕਦੇ ਹੋ। ਤੇ ਇਹਦੇ ਨਾਲ ਹੀ ਮੈਂ ਇੱਕ ਵਾਰੀ ਬੇਨਤੀ ਕਰਦਾ ਕਿ ਤੁਸੀਂ ਐਂਡਰੋਇਡ ਦੀ ਤੇ ਆਈਫੋਨ ਦੀ, ਐਪਲ ਦੀ ਐਪਲੀਕੇਸ਼ਨ ਹੈ ਜਿਹੜੀ ਆਪਣੇ ਟੀਵੀ ਲਈ ਤੇ ਆਪਣੇ ਫੋਨ ਦੇ ਲਈ ਡਾਊਨਲੋਡ ਕਰ ਸਕਦੇ ਹੋ। ਨਿਰਵਿਘਨ ਲਾਈਵ ਟੈਲੀਕਾਸਟ ਹੈ ਜਿਹੜਾ ਸਾਰਾ ਦੇਖਣ ਦੇ ਲਈ ਸਤਲੁਜ ਦੇ ਨਾਮ ਤੇ ਹੈ, SATLUJ, ਉਸ ਨਾਮ ਤੇ ਤੁਸੀਂ ਇਹ ਸਾਡਾ ਜਿਹੜਾ ਐਪਲੀਕੇਸ਼ਨਸ ਨੇ ਉਹ ਡਾਊਨਲੋਡ ਕਰ ਸਕਦੇ ਹੋ। www.satlujnetwork.tv ਦੀ ਜਿਹੜੀ ਐਪਲੀਕੇਸ਼ਨ ਹੈ ਜਾਂ ਇਹ ਵੈਬਸਾਈਟ ਹੈ, ਇਸ ਦੇ ਉੱਤੇ ਤੁਸੀਂ ਲਾਈਵ ਟੀਵੀ ਦਾ ਪ੍ਰੋਗਰਾਮ ਦੇਖ ਸਕਦੇ ਹੋ ਸਿਰਫ, ਤੇ ਹੋਰ ਸਾਡੀਆਂ ਜਿਹੜੀਆਂ ਵੀਡੀਓ ਨੇ ਟੀਵੀ ਦੇ ਨਾਲ ਸੰਬੰਧਿਤ ਨੇ, ਡਾਕੂਮੈਂਟਰੀਜ਼ ਨੇ, ਫਿਲਮਾਂ ਨੇ, ਟੀਵੀ ਸੀਰੀਜ਼ ਨੇ, ਉਹਨਾਂ ਨੂੰ ਤੁਸੀਂ ਦੇਖ ਸਕਦੇ ਹੋ। ਤੇ ਜਿਹੜੀ satlujnetwork.com ਦੀ ਜਿਹੜੀ ਸਾਡੀ ਵੈਬਸਾਈਟ ਹੈ, ਉਸ ਦੇ ਉੱਤੇ ਤੁਸੀਂ ਸਾਡੀਆਂ ਟੈਕਸਟ ਵਾਲੀਆਂ ਖਬਰਾਂ ਨੇ ਜਾਂ ਜੋ ਵੀ ਅਪਡੇਟ ਆ ਉਹ ਤੁਸੀਂ ਦੇਖ ਸਕਦੇ ਹੋ। ਸੋ ਅੱਜ 9 ਜੁਲਾਈ ਦਾ ਦਿਨ ਹੈ ਤੇ ਮਾਫ ਕਰਨਾ, 10 ਜੁਲਾਈ ਦਾ ਦਿਨ ਹੈ, ਬੁੱਧਵਾਰ। ਸੋ ਆਪ ਤੇ ਆਪਣੇ ਮਿੱਤਰਾਂ ਨੂੰ, ਸਨੇਹੀਆਂ ਨੂੰ, ਰਿਸ਼ਤੇਦਾਰਾਂ ਨੂੰ, ਬੱਚਿਆਂ ਬੱਚੀਆਂ ਨੂੰ, ਬਜ਼ੁਰਗਾਂ ਨੂੰ ਦੇਖਣ ਲਈ ਪ੍ਰੇਰਿਆ ਕਰੋ। ਸੱਚ ਦਾ ਨਿਰੰਤਰ ਵਹਿੰਦਾ ਦਰਿਆ ਸਤਲੁਜ। ਅਰਦਾਸ ਵੀ ਕਰਿਆ ਕਰੋ ਕਿ ਇਹ ਆਵਾਜ਼ ਹੈ ਜਿਹੜੀ ਸਤਲੁਜ ਦੀ, ਇਹ ਸਾਡਾ ਜਿਹੜਾ ਸਾਡੀ ਜਿਹੜੀ ਕੋਸ਼ਿਸ਼ ਹੈ ਇਹ ਪ੍ਰੋਗਰਾਮ ਦੀ, ਇਸ ਪ੍ਰੋਜੈਕਟ ਨੂੰ ਅੱਗੇ ਲੈ ਕੇ ਆਉਣ ਦੀ, ਸਿੱਖ ਸੰਘਰਸ਼ ਨੂੰ ਚੱਲਦਾ ਰੱਖਣ ਦੇ ਲਈ, ਸਿੱਖ ਸੰਘਰਸ਼ ਨੂੰ ਬੁਲੰਦੀਆਂ ਤੇ ਪਹੁੰਚਾਉਣ ਲਈ, ਆਜ਼ਾਦੀ ਲਈ ਤੇ ਆਪਣੇ ਘਰ ਵਾਪਸ ਪੰਜਾਬ ਦੇ ਸ੍ਰੀ ਗੁਰੂ ਰਾਮਦਾਸ ਹਵਾਈ ਅੱਡੇ ਤੇ ਉਤਰਨ ਲਈ ਉਸ ਨੂੰ ਬੂਰ ਪਏ, ਉਸ ਨੂੰ ਫਲ ਮਿਲੇ ਤੇ ਅਸੀਂ ਕਾਮਯਾਬ ਹੋਈਏ। ਤੇ ਜੇ ਤੁਸੀਂ ਇਹ ਸਾਡੀ ਇਸ ਕਾਰਜ ਦੇ ਵਿੱਚ ਸਪੋਰਟ ਕਰੋਗੇ, ਸਾਡੀ ਗੱਲ ਅੱਗੇ ਜਾਏਗੀ ਤੇ ਅਸੀਂ ਅੱਗੇ ਤੱਕ ਇਸ ਨੂੰ ਬੁਲੰਦ ਆਵਾਜ਼ ਦੇ ਵਿੱਚ ਕਰਦੇ ਰਹਾਂਗੇ। ਅਰਦਾਸ ਕਰਿਓ ਕਿ ਅਸੀਂ ਤਮਾਮ ਜਿਹੜੀਆਂ ਰੁਕਾਵਟਾਂ ਨੇ, ਹਰਡਲਸ ਨੇ, ਉਹਨਾਂ ਦੇ ਬਾਵਜੂਦ ਅਸੀਂ ਉਹਨਾਂ ਜਿਹੜੀਆਂ ਸਾਡੀਆਂ ਕੋਸ਼ਿਸ਼ਾਂ ਨੇ ਉਹਨਾਂ ਨੂੰ ਅਸੀਂ ਕਾਮਯਾਬੀ ਦੇ ਨਾਲ ਅੱਗੇ ਲੈ ਕੇ ਜਾਈਏ। ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।